ਪੰਜਾਬ ਦੇ ਸ਼ਹਿਰ ਮਾਛੀਵਾੜਾ ਦੇ ਵਿੱਚ ਇੱਕ ਪਾਲਤੂ ਕੁੱਤੇ ਨੂੰ ਲੈ ਕੇ ਬਹੁਤ ਵੱਡਾ ਵਿਵਾਦ ਹੋਇਆ। ਸਰਹੰਦ ਨਹਿਰ ਦੇ ਕੰਢੇ ਗੜੀ ਪੁਲ ਤੇ ਇੱਕ ਪਾਲਤੂ ਕਤੂਰੇ ਨੂੰ ਲੈ ਕੇ ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਨਿਹੰਗ ਸਿੰਘਾਂ ਨੇ ਆਪਣੇ ਜਾਣੇ ਪਛਾਣੇ ਇੱਕ ਹੋਰ ਨਿਹੰਗ ਸਿੰਘ ਦੇ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ। ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਹਲਚਲ ਮਚ ਗਈ ਹੈ। ਮੁੰਗਣੇਵਾਲ ਦੇ ਵਸਨੀਕ ਨਾਜਰ ਸਿੰਘ ਨੇ ਦੱਸਿਆ ਹੈ ਕਿ ਉਹ ਗੜੀ ਪੁਲ ਤੇ ਚਾਹ ਵੇਚਣ ਦਾ ਕੰਮ ਕਰਦਾ ਹੈ ਅਤੇ ਉਹਨਾਂ ਦੇ ਕੋਲੋਂ ਦੋ ਹੋਰ ਨਿਹੰਗ ਸਿੰਘ ਸ਼ਰਦਈ ਵੇਚਣ ਦਾ ਕੰਮ ਕਰਦੇ ਸਨ। ਨਾਜਰ ਸਿੰਘ ਦੇ ਅਨੁਸਾਰ ਇਹਨਾਂ ਦੋਵਾਂ ਨਿਹੰਗ ਸਿੰਘਾਂ ਨੇ ਉਸ ਨੂੰ ਦੇਖਭਾਲ ਦੇ ਲਈ ਇੱਕ ਛੋਟਾ ਪਾਲਤੂ ਕੁੱਤਾ ਦਿੱਤਾ ਅਤੇ ਉਸ ਦੀ ਦੇਖਭਾਲ ਕਰਨ ਲਈ ਕਿਹਾ। ਨਾਜਰ ਸਿੰਘ ਦੇ ਅਨੁਸਾਰ ਨਿਹੰਗ ਸਿੰਘਾਂ ਨੇ ਉਸ ਨੂੰ ਕਈ ਵਾਰ ਕਿਹਾ ਕਿ ਇੱਥੇ ਬਹੁਤ ਠੰਡ ਹੈ ਅਤੇ ਉਹ ਪਾਲਤੂ ਕਤੂਰੇ ਦੀ ਦੇਖਭਾਲ ਕਰਨ ਦੇ ਵਿੱਚ ਅਸਮਰਥ ਹਨ, ਪਰ ਫਿਰ ਵੀ ਉਹ ਇਸ ਨੂੰ ਮੇਰੇ ਕੋਲ ਛੱਡ ਗਏ। ਇਸ ਦੌਰਾਨ ਪਾਲਤੂ ਕਤੂਰਾ ਲਾਪਤਾ ਹੋ ਗਿਆ ਤੇ ਦੇਰ ਰਾਤ ਨੂੰ ਜਦੋਂ ਦੋਵੇਂ ਨਿਹੰਗ ਸਿੰਘਾਂ ਉਸ ਕੋਲ ਆਏ, ਕਤੂਰੇ ਨੂੰ ਲੈ ਕੇ ਬਹਿਸ ਕਰਨ ਲੱਗੇ ਅਤੇ ਉਸ ਨੂੰ ਕੁੱਟਿਆ। ਨਾਜਰ ਸਿੰਘ ਨੇ ਦੱਸਿਆ ਹੈ ਕਿ ਉਸਨੇ ਬਹੁਤ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਹੈ ਤੇ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਕਰਮਚਾਰੀਆਂ ਨੇ ਆ ਕੇ ਉਸ ਨੂੰ ਬਚਾਇਆ। ਝਗੜਾ ਸੁਲਝਾਉਣ ਤੋਂ ਬਾਅਦ ਜਦੋਂ ਪੁਲਿਸ ਕਰਮਚਾਰੀ ਚਲੇ ਗਏ ਤਾਂ ਇਹਨਾਂ ਦੋ ਨਿਹੰਗ ਸਿੰਘਾਂ ਨੇ ਉਸਦੇ ਤੰਬੂ ਦੇ ਵਿੱਚ ਖੜਾ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ। ਅਪਰਾਧ ਕਰਨ ਤੋਂ ਬਾਅਦ ਦੋਵੇਂ ਭੱਜ ਗਏ। ਸੂਚਨਾ ਮਿਲਣ ਤੇ ਥਾਣਾ ਮੁਖੀ ਪਵਿੱਤਰ ਸਿੰਘ ਵੀ ਮੌਕੇ ਤੇ ਪੁੱਜੇ ਤੇ ਉਹਨਾਂ ਨੇ ਕਿਹਾ ਕਿ ਨਾਜਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮੋਟਰਸਾਈਕਲ ਨੂੰ ਅੱਗ ਲਗਾਉਣ ਅਤੇ ਉਸ ਤੇ ਹਮਲਾ ਕਰਨ ਵਾਲੇ ਦੋਵਾਂ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਇੱਕ ਕੁੱਤੀ ਛੋਟੀ ਜਿਹੀ ਉਹ ਰੱਖ ਗਏ ਸੀਗੇ ਜੀ, ਇੱਥੇ ਮੇਰੇ ਕੋਲ ਛੱਡ ਗਏ ਸੀ। ਮੈਂ ਨਾਲੇ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ, ਇੱਕ ਤਾਂ ਰੋਡ ਚੱਲਦਾ ਜੀ, ਠੰਡ ਸੀਗੀ, ਉਹ ਬੱਚਾ ਸੀਗਾ।
ਕਿੰਨੇ ਕੁ ਸਮੇਂ ਦੀ ਸੀ?
ਉਹ 2 ਕੁ ਮਹੀਨੇ ਦੀ ਹੋਣੀ ਹੈ ਜੀ। ਕੁੱਤੀ ਸੀਗੀ ਜੀ, ਉਹ ਕੁੱਤੀ ਉਰੇ ਪਰੇ ਹੋ ਗਈ ਜੀ ਸਾਡੇ ਸੁੱਤੇ ਪਏ ਦੇ ਵਿੱਚ। ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਚਲ ਗਈ। ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ, ਸਾਨੂੰ ਫੋਨ ਕੀਤਾ ਸਿੰਘ ਨੇ, ਅਸੀਂ ਪਿੰਡੋਂ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ। ਤੇ ਉਹ ਕੁੱਤੀ ਪਿੱਛੇ ਹੀ ਬਸ ਉਹਨਾਂ ਨੇ ਕਲੇਸ਼ ਕੀਤਾ, ਮੇਰੇ ਸੋਟੀਆਂ ਮਾਰੀਆਂ, ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ। ਉੱਥੋਂ ਮੈਂ ਫਿਰ ਛੁੱਟ ਕੇ ਇੱਧਰ ਨੂੰ ਭੱਜਿਆ ਜੀ। ਫਿਰ ਮੈਂ ਉੱਥੇ ਜਾ ਕੇ 112 ਡਾਇਲ ਕੀਤਾ ਜੀ, ਮੁਲਾਜ਼ਮਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਨੇ ਮੇਰਾ ਨੰਬਰ ਲਿਆ, ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਨੇ ਮਾਛੀਵਾੜੇ ਥਾਣੇ ਦੇ ਵਿੱਚ ਫੋਨ ਕੀਤਾ, ਉੱਥੋਂ ਫਿਰ ਮੁਲਾਜ਼ਮ ਆਏ ਆ ਜੀ। ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਉਹ। ਇਹ ਤਾਂ ਮੈਨੂੰ ਮੁਲਾਜ਼ਮਾਂ ਨੇ ਬਚਾਇਆ ਜੀ, ਗੱਡੀ 'ਚ ਵਾੜ ਕੇ। ਉਹ ਮੈਨੂੰ ਫਿਰ ਪਰੇ ਛੱਡ ਗਏ, ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ, ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਵੀ ਕੀ ਕਰਨੇ।
ਮੋਟਰਸਾਈਕਲ ਕਿਉਂ ਅੱਗ ਲਾ ਗਏ ਫਿਰ?
ਮੋਟਰਸਾਈਕਲ ਬਸ ਉਹ ਖੁੰਦਕ ਕੱਢ ਗਏ ਜੀ ਉਹ।
ਕਿੱਦਾਂ ਅੱਗ ਲਾਈ ਉਹਨਾਂ ਨੇ ਮੋਟਰਸਾਈਕਲ ਨੂੰ?
ਅੱਗ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੋਇਆ ਜੀ ਮੇਰਾ ਲੌਕ ਲਾ ਕੇ। ਉਹਨਾਂ ਨੇ ਮੋਟਰਸਾਈਕਲ ਬਾਹਰ ਖਿੱਚਿਆ, ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ। ਮੈਂ ਉਹ ਪਰੇ ਖੜ ਕੇ ਦੇਖਦਾ ਸੀ। ਫਿਰ ਮੈਂ ਮੁਲਾਜ਼ਮਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ, ਪਤਾ ਨਹੀਂ ਤੰਬੂ ਨੂੰ, ਵੀ ਲਾਟਾਂ ਨਿਕਲਦੀਆਂ ਉੱਤੇ। ਇਹ ਕਹਿੰਦੇ ਕੋਈ ਨਹੀਂ ਵੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ। ਇਹ ਇੱਕ ਤਾਂ ਜੀ ਯਾਦਵਿੰਦਰ ਸਿੰਘ ਜਾਦੂ ਕਹਿੰਦੇ ਆ, ਮੁੱਤੋਂ ਪਿੰਡ ਆ ਜੀ। ਇੱਕ ਉਹਦੇ ਨਾਲ ਗਗਨਦੀਪ ਆ ਜੀ, ਉਹ ਹੈਗਾ ਜੀ ਆਪਣੇ ਦੂਸਰੇ ਪਿੰਡ ਦਾ, ਮੁਸ਼ਕਾਬਾਦ।
ਤੁਹਾਡੇ ਸਾਥੀ ਹੋਆ ਇਹ?
ਨਹੀਂ, ਸਾਥੀ ਚਲੋ ਹੈ ਤਾਂ ਬਾਣੇ ਵਾਲੇ ਤਾਂ ਸਾਰੇ ਭਰਾ ਹੀ ਹੁੰਦੇ ਆ ਜੀ, ਪਰ ਇਹਨਾਂ ਨੇ ਸਾਡੇ ਨਾਲ ਵਧੀਕੀ ਬਹੁਤ ਤਕੜੀ ਕੀਤੀ ਹੈ।
ਕੀ ਲੜਾਈ ਰੌਲਾ ਕਤੂਰੇ ਪਿੱਛੇ ਰੌਲਾ ਹੋਇਆ?
ਕਤੂਰੀ ਪਿੱਛੇ ਹੋਇਆ ਜੀ। ਸਾਨੂੰ ਤਾਂ ਹਜੇ ਵੀ ਖਤਰਾ ਜੀ, ਫੋਨ ਆ ਰਹੇ ਨੇ ਉਹਨਾਂ ਦੇ, ਉਹ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ, ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ।